YouTube channel ਦੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ ਜੀ, ਅੱਜ ਤੁਹਾਡੇ ਵਾਸਤੇ Tractor ਲੈ ਕੇ ਆਏ ਜੀ 475। ਰਹੀ ਗੱਲ ਵੀ ਜਿਹੜਾ ਮਾਡਲ ਦੀ, ਮਾਡਲ ਹੈਗਾ ਜੀ ਇਹ 1998, 98 ਦਾ ਹੀ ਮਾਰਕਾ ਜੀ। ਤੇ ਰਹੀ ਗੱਲ ਵੀ ਜੀ ਟਾਇਰ ਮਗਲੇ ਹੈਗੇ ਨੇ ਜੀ MRF ਦੇ 50% ਤੇ ਮਗਲੇ ਟਾਇਰ ਦੇ ਰਬੜ ਵਾਲੇ ਹੈਗੇ ਨੇ ਜੀ 50%। ਨੰਬਰ ਪੰਜਾਬ ਦਾ ਜੀ, ਕਾਪੀ ਕਾਗਜ਼ ਮੌਕੇ ਤੇ ਹਾਜ਼ਰ ਨੇ ਜੀ। ਸੈਲਫ ਸਟਾਰਟ ਹੈ ਜੀ, ਇੰਜਨ ਬਿਲਕੁਲ ਵਧੀਆ ਜੀ, ਕੋਈ ਬਲੋ ਬਲੋ ਨਹੀਂ ਮਾਰਦਾ ਜੀ। ਤੇ ਫਿਰ ਚਲਾਈ ਚ ਵੀ Tractor ਸਾਫ ਹੈ ਜੀ। ਤੇ ਬਾਕੀ Tractor 'ਚ ਕੋਈ ਕਮੀ ਨਹੀਂ ਜੀ, ਸਾਰਾ ਕੁਝ ਓਕੇ ਹੈ ਜੀ, ਚਲਾਈ ਚ ਪੂਰੀ A1 ਹੈ। ਰੰਗ ਥੋੜਾ ਹਲਕਾ ਪੀਲਾ ਜ਼ਰੂਰ ਹੈ, ਪਰ Tractor ਦੀ ਭੰਨ ਤੋੜ ਨਹੀਂ ਕੋਈ ਹੈਗੀ, ਜਿਵੇਂ ਰਿੰਗਾਂ ਰੂੰਗਾਂ ਦੀ ਵੈਲਡਿੰਗ ਵੁਲਡਿੰਗ ਨਹੀਂ ਹੋਇਆ ਕਿਸੇ ਪਾਸੇ, ਤੇ ਮਰਾੜਾਂ ਦੀ ਕੰਡੀਸ਼ਨ ਵੀ ਪੂਰੀ ਸਿੱਧੇ ਪੁੱਧੇ ਦੇ ਨੇ ਜੀ। ਤੇ ਹੁਣ ਦੇਖੋ ਤੁਸੀਂ Tractor ਦੀ ਵੀਡੀਓ ਜੀ। ਦੇਖੋ 98 ਮਾਡਲ। ਸਟੀਅਰਿੰਗ ਸਟੂਰਿੰਗ Tractor ਨੂੰ ਨਵਾਂ ਲੱਗਿਆ, ਬ੍ਰੇਕ ਬਰੂਕ ਦੇਖੋ ਇਹ ਨਹੀਂ ਕਰਿਆ, ਬਸ ਬਸ ਫਰੇਮ ਹੈ ਜੀ। 98 ਦਾ ਮਾਰਕਾ, 98 ਦੀ ਕਾਪੀ ਹੈ ਜੀ। ਆਹ ਦੇਖੋ ਮਰਾੜਾਂ ਦੀ ਕੰਡੀਸ਼ਨ ਜੀ। ਲਿੰਕਾਂ ਜੀ। ਆਹ ਜਿਹੜਾ ਪੁਰਜਾ ਜੁੜ ਗਿਆ ਜੀ, ਇਹ ਲਿਆ ਕੇ ਅਸੀਂ ਪਾਵਾਂਗੇ, ਹਾਲੇ ਲੈ ਕੇ ਆਉਣਾ ਜੀ, ਫੜ ਮੰਗਾਇਆ ਹੋਇਆ ਬੰਦੇ ਤੋਂ। ਤੇ ਵੀਰ ਜੀ, ਡਿਮਾਂਡ ਹੈਗੀ ਜੀ ਇਹਦੀ 1,47,000 ਰੁਪਈਆ, ਤੇ ਮੌਕੇ ਤੇ ਮਾਣ ਤਾਨ ਕਰਾਂਗੇ ਜੀ। ਠੀਕ ਹੈ ਵੀਰ ਜੀ, ਸ਼ੁਕਰੀਆ, ਧੰਨਵਾਦ।